ਲੈ ਮਿੱਤਰੋ, ਤੁਹਾਡਾ ਨਾ ਅੱਜ ਵੱਡੇ ਪੱਧਰ ਤੇ ਫਾਇਦਾ ਕਰਨ ਲੱਗਿਆ, ਵੱਡੇ ਪੱਧਰ ਤੇ। ਜਿਹੜਾ ਤੁਹਾਡੇ ਵਾਸਤੇ ਟਰੈਕਟਰ ਲਿਆਂਦਾ ਨਾ ਪੰਜਾਹ ਪਝੱਤਰ ਈ, ਪਹਿਲੀ ਗੱਲ ਤਾਂ ਤੁਹਾਨੂੰ ਅੱਜ ਇਹ ਮਿਲਦਾ ਹੀ ਨਹੀਂ। ਮਿਲਦਾ ਤਾਂ ਨਹੀਂ ਕਿਉਂਕਿ ਇਹ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਬੰਦ ਹੋ ਗਏ ਸੀ। ਹੁਣ ਇਹ C R D ਆ ਰਹੇ ਆ, ਪਰ ਇਹ ਬਿਨਾਂ C R D ਤੋਂ ਸਿੰਪਲ ਟਰੈਕਟਰ ਹੈ। ਇਹ ਹੈਗਾ ਦੋ ਹਜ਼ਾਰ ਬਾਈ ਮਾਡਲ ਹੈ। ਦੋ ਹਜ਼ਾਰ ਬਾਈ ਦੇ ਨੌਵੇਂ ਮਹੀਨੇ ਦੀ ਦਸ ਤਰੀਕ ਨੂੰ ਰਾਮਪੁਰਾ ਫੂਲ ਦੇ ਵਿੱਚੋਂ ਨਾ ਨਵਾਂ ਨਿਕਲਿਆ ਹੋਇਆ ਏਜੰਸੀ ਦੇ ਵਿੱਚੋਂ। ਬਾਈ ਹੋਰਾਂ ਨੇ ਇਹਦੇ ਸ਼ੌਂਕ ਨਾਲ ਘੋੜਾ ਬੰਪਰ ਲਵਾਇਆ, ਸ਼ੌਂਕ ਨਾਲ ਇਹਦੇ ਕਨੋਪੀ ਲਵਾਤੀ। ਤੇ ਜੇ ਗੱਲ ਕਰੀਏ ਉਹ ਪੈਪ ਦੀ ਨਾ ਧਰਮੇ, ਆਹ ਪੈਪ ਬਈ ਸੱਠ ਹਜ਼ਾਰ ਦਾ ਪੈਪ ਹੈ। ਇਹ ਏਜੰਸੀ ਦੇ ਵਿੱਚੋਂ ਬਾਈ ਹੋਰਾਂ ਨੂੰ ਟਰੈਕਟਰ ਦੇ ਨਾਲ ਆਇਆ ਸੀ ਸੱਠ ਹਜ਼ਾਰ ਦਾ। ਉਹ ਤੋਂ ਬਾਅਦ ਜੇ ਗੱਲ ਕਰੀਏ ਚੱਲਣ ਦੀ ਧਰਮੇ, ਇੱਕ ਹਜ਼ਾਰ ਨੱਬੇ ਘੰਟੇ ਚੱਲਿਆ ਹੋਇਆ, ਚਾਰੇ ਟਾਇਰ ਇਹਦੇ ਨਾਲ ਦੇ ਨੇ। ਪੰਜਾਬ ਦਾ ਨੰਬਰ ਹੈ, ਇਹ ਪਹਿਲੀ ਪਾਰਟੀ ਦੇ ਨਾਮ ਹੈ ਤੇ ਐਡਜਸਟੇਬਲ ਸਟੀਅਰਿੰਗ ਦੇ ਵਿੱਚ ਹੈ, ਤਿੰਨ ਸਪੀਡ ਦੇ ਵਿੱਚ ਹੈ, ਤਿੰਨ ਸਿਲੰਡਰ ਦੇ ਵਿੱਚ ਹੈ। ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ ਮਿੱਤਰੋ, ਸਾਰਾ ਟਰੈਕਟਰ ਇਹ ਓਰੀਜਨਲ ਹੈ। ਇਹਦੀ ਬਾਈ ਹੋਰਾਂ ਨੇ ਡਿਮਾਂਡ ਰੱਖੀ ਹੈ ਬਾਰਾਂ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ, ਬਾਰਾਂ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਰੱਖੀ ਹੈ। ਕਹਿੰਦੇ ਬਈ ਆਪਾਂ ਇਹਦੇ ਵਿੱਚੋਂ ਵੀ ਫੁੱਲ ਮਾਣ ਤਾਣ ਕਰ ਦਾਂਗੇ। ਜੇ ਟਾਇਰਾਂ ਦੀ ਗੱਲ ਕਰੀਏ, ਪਚਾਸੀ ਤੋਂ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਬੰਪਰ ਤੋਂ ਲੈ ਕੇ ਲਿੰਕਾਂ ਤੱਕ ਸਾਰਾ ਇਹ ਓਰੀਜਨਲ ਹੈ ਤੇ ਪਿੰਡ ਸੇਮੇ ਦੇ ਵਿੱਚ ਵਿਕਾਊ ਖੜਾ ਹੈ। ਭੁੱਚੋ ਮੰਡੀ ਦੇ ਬਿਲਕੁਲ ਨੇੜੇ, ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਸੇਮਾ ਪੈ ਜਾਂਦਾ, ਡਿਸਟ੍ਰਿਕਟ ਬਠਿੰਡੇ ਦਾ ਪਿੰਡ ਹੈ। ਤੇ ਨੰਬਰ ਬਾਈ ਹੋਰਾਂ ਦਾ ਕੈਪਸ਼ਨ ਦੇ ਵਿੱਚ ਲਿਖਿਆ ਪਿਆ, ਬਸ ਸੰਪਰਕ ਕਰੋ ਯਾਰ। ਜੇ ਕੋਈ ਸੱਜਣ ਮੇਲਾ ਲੁੱਟਣਾ ਚਾਹੁੰਦਾ ਨਾ, ਆਹ ਪੰਜਾਹ ਪਝੱਤਰ ਈ ਟੌਪ ਮਾਡਲ ਬਿਨਾਂ C R D ਤੋਂ ਖਰੀਦਣਾ ਚਾਹੁੰਦਾ ਤਾਂ ਕਰੋ ਨੰਬਰ ਡਾਇਲ।